ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਗੱਲ ਕਰਦੇ ਹਾਂ ਜੀ ਕਾਮਯਾਬੀ ਬਾਰੇ, ਸਫਲਤਾ ਬਾਰੇ, ਵੀ ਆਪਾਂ ਜ਼ਿੰਦਗੀ ਦੇ ਵਿੱਚ ਕਿਵੇਂ ਕਾਮਯਾਬ ਹੋਣਾ ਅਤੇ ਕਿਵੇਂ ਆਪਾਂ ਸਫਲ ਹੋਣਾ ਜੀ। ਆਪਾਂ ਤੁਹਾਡੇ ਰੂਬਰੂ ਪਹਿਲਾਂ ਵੀ ਹੁੰਦੇ ਰਹਿੰਦੇ ਹਾਂ, ਉਹ ਆਪਾਂ ਘਰੇਲੂ ਨੁਸਖੇ ਤੁਹਾਡੀ ਖਾਤਰ ਲੈ ਕੇ ਆਉਂਦੇ ਹਾਂ ਜੀ। ਤੁਹਾਡੀ ਸਿਹਤ ਵਾਸਤੇ, ਤੁਹਾਡੀ ਜ਼ਿੰਦਗੀ ਸਵਾਰਨ ਵਾਸਤੇ ਆਪਾਂ ਰੋਜ਼ ਕੁਛ ਨਾ ਕੁਛ ਨਵਾਂ ਲੈ ਕੇ ਆਉਂਦੇ ਹਾਂ ਵੀ ਤੁਹਾਡੀ ਸਿਹਤ ਤੰਦਰੁਸਤ ਰਹੇ। ਤਾਂ ਅੱਜ ਮੇਰੇ ਬੈਠੀ ਬੈਠੀ ਦੇ ਮਨ ਦੇ ਵਿੱਚ ਵਿਚਾਰ ਆਈ ਵੀ ਮੇਰੇ ਬੱਚੇ, ਮੇਰੀਆਂ ਬੱਚੀਆਂ, ਮੇਰੇ ਬੇਟੇ, ਮੇਰੇ ਵੀਰ, ਮੇਰੀਆਂ ਭੈਣਾਂ ਨੂੰ ਮੈਂ ਇਹ ਵੀ ਦੱਸਾਂ ਵੀ ਆਪਾਂ ਕਾਮਯਾਬ ਕਿਵੇਂ ਹੋਣਾ ਤੇ ਕਿਵੇਂ ਹੋ ਸਕਦੇ ਹਾਂ। ਦੇਖੋ, ਕਾਮਯਾਬ ਹੋਣ ਦੀ ਕੋਈ ਉਮਰ ਨਹੀਂ ਹੁੰਦੀ ਹੈਗੀ ਵੀ ਇਹਦੀ ਕੋਈ ਉਮਰ ਹੁੰਦੀ ਹੈ ਵੀ ਆਪਾਂ ਛੋਟੀ ਉਮਰ 'ਚ ਜੇ ਕਾਮਯਾਬ ਹੋ ਗਏ ਤਾਂ ਆਪਾਂ ਨੂੰ ਫੇਰ ਹੀ ਕਾਮਯਾਬੀ ਮਿਲੂਗੀ, ਜਾਂ ਆਪਣੀ ਤਾਂ ਹੁਣ ਉਮਰ ਵੱਡੀ ਹੋ ਗਈ ਜੀ, ਆਪਾਂ ਇਹਦੇ ਵਿੱਚ ਕੀ ਕਰਨਾ। ਆਪਾਂ ਕਿਸੇ ਵੀ ਉਮਰ ਦੇ ਵਿੱਚ ਆਪਾਂ ਕਾਮਯਾਬ ਹੋ ਸਕਦੇ ਹਾਂ ਜੀ। ਮੇਰਾ ਕੀ ਹੈ, ਮੈਂ ਵੀ ਮੇਰਾ ਕੰਮ ਤਾਂ ਪਹਿਲਾਂ ਵੀ ਚੱਲਦਾ ਸੀਗਾ, ਇਹੋ ਜਿਹੀ ਗੱਲ ਨਹੀਂ ਵੀ ਕੰਮ ਨਹੀਂ ਮੇਰਾ ਚੱਲਦਾ ਸੀ। ਮੇਰਾ ਕਲੀਨਿਕ ਹੈ ਜੀ aayurvedic, ਮੇਰੀ ਮੈਡੀਸਨ ਪਹਿਲਾਂ ਮੇਰੀ ਦਵਾਈ ਵੀ ਜਾਂਦੀ ਸੀ, ਪਰ ਮੈਂ ਕਿੱਥੋਂ ਤੱਕ ਸੀਮਤ ਸੀ? ਮੈਂ ਸੀਮਤ ਸੀ ਵੀ ਜੋ ਪਰਿਵਾਰ ਮੇਰੇ ਨਾਲ ਜੁੜੇ ਹੋਏ ਆ ਉਹਨਾਂ ਤੱਕ ਤੇ ਜਾਂ ਉਹਨਾਂ ਦੇ ਰਿਸ਼ਤੇਦਾਰਾਂ ਤੱਕ ਜਾਂ ਮੇਰੇ ਰਿਸ਼ਤੇਦਾਰਾਂ ਤੱਕ। ਤੇ ਮੇਰਾ ਕੰਮ ਵਧਣ ਦਾ ਇੰਨਾ ਮਤਲਬ ਕਿ ਵੀ ਜਿਵੇਂ ਮੇਰਾ ਕੰਮ ਵਧਿਆ ਹੋਇਆ, ਅੱਜ ਮੇਰੀ ਦਵਾਈ ਹੈ ਜੋ ਸਾਰੀ ਬਾਹਰਲੇ ਦੇਸ਼ਾਂ 'ਚ ਵੀ ਜਾਂਦੀ ਹੈ ਜੀ, ਆਸਟ੍ਰੇਲੀਆ, ਕੈਨੇਡਾ, ਅਮਰੀਕਾ, ਇੰਗਲੈਂਡ ਆ, ਸਭ ਮੇਰੀ ਦਵਾਈ ਜਾਂਦੀ ਹੈ ਜੀ। ਦੇਸੀ aayurvedic ਦਵਾਈ ਮੇਰੀ ਸਾਰੇ ਦੇਸ਼ਾਂ 'ਚ ਜਾਂਦੀ ਹੈਗੀ ਹੈ। ਤਾਂ ਕੋਈ ਉਹ ਤਾਂ ਜੇ ਮੈਂ ਘਰਦਿਆਂ ਤੱਕ ਹੀ ਸੀਮਤ ਰਹਿ ਜਾਂਦੀ ਜਾਂ ਮੈਂ ਰਿਸ਼ਤੇਦਾਰਾਂ ਤੱਕ ਹੀ ਸੀਮਤ ਰਹਿ ਜਾਂਦੀ ਤਾਂ ਮੈਂ ਉੱਥੋਂ ਤੱਕ ਹੀ ਸੀ। ਇਹ ਮੈਨੂੰ ਕਾਮਯਾਬ ਮੈਂ ਕਿਵੇਂ ਹੋਈ ਹਾਂ, ਮੈਂ ਅੱਜ ਤੁਹਾਨੂੰ ਸਾਰੀ ਆਪਦੀ ਹਿਸਟਰੀ ਸੁਣਾਉਣ ਲੱਗੀ ਹਾਂ। ਮੈਂ ਕਹਿੰਦੀ ਹਾਂ ਵੀ ਤੁਸੀਂ ਵੀ ਕਾਮਯਾਬ ਹੋਵੋ। ਜਿਵੇਂ ਮੈਂ ਮੇਰੀ ਅੱਜ ਸੋਸ਼ਲ ਮੀਡੀਆ 'ਤੇ ਅੱਜ ਪਰਮਾਤਮਾ ਦੀ ਕਿਰਪਾ ਨਾਲ ਮੇਰੀ ਤੁਹਾਡੇ ਨਾਲ ਜਾਣਕਾਰੀ ਹੋਈ ਹੈ। ਨਹੀਂ ਮੈਂ ਤੁਹਾਨੂੰ ਨਹੀਂ ਜਾਣਦੀ ਸੀ, ਤੁਸੀਂ ਮੈਨੂੰ ਨਹੀਂ ਜਾਣਦੇ ਸੀਗੇ। ਤੁਹਾਨੂੰ ਕੀ ਪਤਾ ਸੀਗਾ ਵੀ ਅਮਰਤ ਕੌਣ ਹੈ, ਕੌਣ ਆ ਰਾਜਸਥਾਨ ਦੇ ਵਿੱਚ ਤੇ ਕੌਣ ਆਪਾਂ ਦੇ ਨਾਲ ਗੱਲਾਂ। ਆਪਾਂ ਅੱਜ ਗੱਲਾਂ ਬਾਤਾਂ ਕਰਦੇ ਹਾਂ ਤਾਂ ਆਪਾਂ ਨੂੰ ਸਾਰਾ ਪਤਾ ਲੱਗ ਗਿਆ ਵੀ ਆਹ ਵੀਰ ਬਠਿੰਡੇ ਤੋਂ ਆ, ਆਹ ਭੈਣ ਬਰਨਾਲੇ ਤੋਂ ਆ, ਆਹ ਸੰਗਰੂਰ ਤੋਂ ਹੈ ਜੀ, ਆਹ ਇੰਗਲੈਂਡ ਤੋਂ ਹੈ ਜੀ, ਆਹ ਅਮਰੀਕਾ ਤੋਂ ਹੈ ਜੀ। ਆਪਾਂ ਰਾਤ ਨੂੰ ਲਾਈਵ ਹੁੰਦੇ ਹਾਂ, ਸਾਰੇ ਇੱਕਦਮ ਇਕੱਠੇ ਹੋ ਜਾਂਦੇ ਹਾਂ ਨੌ ਵਜੇ, ਅੱਠ ਵਜੇ ਆਪਣਾ ਲਾਈਵ ਦਾ ਟਾਈਮ ਹੈ। ਤੇ ਆਪਾਂ ਉਹ ਕਿਵੇਂ ਕਾਮਯਾਬ ਹੋਏ, ਮੈਂ ਤੁਹਾਨੂੰ ਸਾਰਾ ਦੱਸਦੀ ਹਾਂ। ਮੈਂ ਕੀ ਕਰਦੀ ਸੀਗੀ ਵੀ ਮੈਂ ਛੋਟੀਆਂ ਛੋਟੀਆਂ ਮਤਲਬ ਵੀਡੀਓ ਪਾ ਦਿੰਦੀ ਸੀਗੀ ਫੇਸਬੁੱਕ 'ਤੇ ਤੇ ਜਾਂ ਯੂਟਿਊਬ 'ਤੇ। ਹੌਲੀ ਹੌਲੀ ਕਰਕੇ ਮੈਨੂੰ ਵੀਰ ਗੁਰੀ ਘਰਾਂਗਣਾ ਜੀ ਦਾ ਨੰਬਰ ਮਿਲਿਆ ਤਾਂ ਮੈਂ ਉਹਨਾਂ ਨਾਲ ਗੱਲ ਕੀਤੀ। ਤੇ ਜਦੋਂ ਮੈਂ ਉਹਨਾਂ ਦੇ ਆਫਿਸ 'ਚ ਗਈ ਨਾ, ਉੱਥੇ ਜਾ ਕੇ ਜਦੋਂ ਮੈਂ ਮਤਲਬ ਉਹਨਾਂ ਦੀਆਂ ਗੱਲਾਂ ਸੁਣੀਆਂ ਤੇ ਮੈਨੂੰ ਬੜਾ ਉਹ ਵਧੀਆ ਲੱਗਿਆ। ਤੇ ਗੱਲਾਂ ਸੁਣ ਕੇ ਮੈਂ ਕਿਹਾ ਚਲੋ ਇੱਕ ਵਾਰੀ ਆਪਾਂ ਮਿਲ ਕੇ ਆਉਂਦੇ ਹਾਂ, ਕਿਉਂਕਿ ਅਗਰ ਉਹ ਸੋਸ਼ਲ ਮੀਡੀਆ 'ਤੇ ਸੀਗੇ ਤਾਂ ਮੈਂ ਉਹਨਾਂ ਨੂੰ ਮਿਲਣ ਗਈ, ਨਹੀਂ ਤਾਂ ਗੁਰੀ ਘਰਾਂਗਣਾ ਜੀ ਆਪਦੇ ਪਿੰਡ ਬੈਠੇ ਸੀ, ਮੈਂ ਆਪਦੇ ਘਰੇ ਬੈਠੀ ਸੀ, ਮੈਂ ਉਹਨਾਂ ਨੂੰ ਕੀ ਜਾਣਦੀ ਸੀ ਜਾਂ ਉਹ ਮੈਨੂੰ ਕੀ ਜਾਣਦੇ ਸੀਗੇ।
ਅੱਜ ਇੰਨਾ ਵਧੀਆ ਉਹਨਾਂ ਦੇ ਪੇਜ ਚੱਲਦੇ ਆ ਜੀ, ਇੰਨਾ ਲੋਕਾਂ ਨੂੰ ਉਹ ਗਿਆਨ ਦੇ ਰਹੇ ਨੇ, ਤਾਂ ਮੈਂ ਉਹਨਾਂ ਨੂੰ ਕੀ ਜਾਣਦੀ ਸੀ। ਮੈਂ ਉਹਨਾਂ ਕੋਲੇ ਗਈ, ਚਲੋ ਅੱਜ ਉਹ ਮੈਂ ਉਹਨਾਂ ਨਾਲ ਗੱਲਬਾਤ ਕੀਤੀ, ਉਹਨਾਂ ਨੇ ਮੈਨੂੰ ਦੱਸਿਆ, ਕਹਿੰਦੇ ਜੀ ਤੁਸੀਂ ਇਸ ਤਰ੍ਹਾਂ ਐਂ ਕੰਮ ਚਲਾਇਆ ਕਰੋ ਆਪਦਾ, ਤੁਹਾਡਾ ਬਾਹਰ ਵਿਦੇਸ਼ਾਂ ਦੇ ਵਿੱਚ ਜਾਣਕਾਰੀ ਵੱਧ ਜੂਗੀ, ਤੁਹਾਡਾ ਸਾਰਾ ਕੁਛ ਮਤਲਬ ਕਿ ਤੁਹਾਡੇ ਵਿਦੇਸ਼ੀ ਲੋਕ ਤੁਹਾਡੇ ਨਾਲ ਜੁੜ ਜਾਣਗੇ, ਤੁਹਾਡਾ ਕਾਰੋਬਾਰ ਫੈਲ ਜੂਗਾ, ਨੈਟਵਰਕ ਤੁਹਾਡਾ ਫੈਲ ਜੂਗਾ। ਠੀਕ ਹੈ ਜੀ। ਉਹਦਾ ਕਰਕੇ ਫਿਰ ਮੇਰਾ ਨੈਟਵਰਕ ਫੈਲਿਆ ਜੀ, ਇੱਥੋਂ ਤੱਕ ਮੈਂ ਪਹੁੰਚੀ, ਸਾਰੇ ਤੁਹਾਡੇ ਨਾਲ ਮੇਰੀ ਮੁਲਾਕਾਤ ਹੁੰਦੀ ਆ। ਅੱਜ ਮੇਰਾ ਪਿਆਰ ਤੁਹਾਡੇ ਨਾਲ ਇੰਨਾ ਵੱਧ ਗਿਆ ਵੀ ਜੇ ਮੈਂ ਮਤਲਬ ਕਿ ਲਾਈਵ ਨਹੀਂ ਹੁੰਦੀ ਤਾਂ ਮੈਨੂੰ ਤਾਂ ਵੀ ਨੀਂਦ ਨਹੀਂ ਆਉਂਦੀ। ਅੱਠ ਤੋਂ ਦੋ ਦਸ ਵਜੇ ਤੱਕ ਮੇਰਾ ਕਾਲ ਦਾ ਟਾਈਮ ਹੈ ਜੀ, ਮੈਂ ਤੁਹਾਡੇ ਨਾਲ ਫੋਨ 'ਤੇ ਗੱਲ ਕਰਦੀ ਰਹਿੰਦੀ ਹਾਂ। ਮੈਂ ਦੋ ਘੰਟੇ ਮੈਨੂੰ ਬੜਾ ਸਕੂਨ ਮਿਲਦਾ, ਮੈਨੂੰ ਬੜਾ ਪਿਆਰ ਮਿਲਦਾ ਤੁਹਾਡਾ। ਤੁਹਾਨੂੰ ਮੈਂ ਘਰੇਲੂ ਨੁਸਖੇ ਦੱਸਦੀ ਹਾਂ, ਉਹਦਾ ਮੈਂ ਕੋਈ ਪੈਸਾ ਪਾਈ ਨਹੀਂ ਲੈਂਦੀ ਜੀ, ਮੇਰਾ ਫ੍ਰੀ ਚੱਲਦਾ ਕੰਮ। ਸਿਰਫ ਪੈਸੇ ਕਿਹਦੇ ਆ? ਆਪਣੀ ਜਿਹੜੀ ਦਵਾਈ ਜਾਂਦੀ ਹੈ ਜੀ, ਉਸੇ ਦੇ ਪੈਸੇ ਆ। ਬਾਕੀ ਮੈਂ ਘਰੇਲੂ ਚੀਜ਼ਾਂ ਦੱਸਣ ਦੇ ਪੈਸੇ ਨਹੀਂ ਲੈਂਦੀ। ਮੈਂ ਨਾ ਹੀ ਕੋਈ ਮਤਲਬ ਕਿ ਜਿਵੇਂ ਲਾਈਵ ਹੁੰਦੇ ਹਾਂ ਆਪਾਂ, ਉਹਦੇ ਵਿੱਚ ਦੱਸਦੀ ਹਾਂ, ਜਾਂ ਮੈਂ ਫੋਨ ਸੁਣਦੀ ਹਾਂ ਜਾਂ ਰਿਪੋਰਟਾਂ ਦੇਖਣ ਦੇ ਮੈਂ ਕੋਈ ਪੈਸਾ ਪਾਈ ਨਹੀਂ ਲੈਂਦੀ ਹੈਗੀ। ਸੋਸ਼ਲ ਮੀਡੀਆ 'ਤੇ ਜਦੋਂ ਮੈਂ ਆਈ, ਕਾਮਯਾਬ ਹੋਈ, ਹੌਲੀ ਹੌਲੀ ਕਰਕੇ ਮੇਰੀਆਂ ਵੀਡੀਓ ਚੱਲਣ ਲੱਗ ਗਈਆਂ, ਮੇਰੇ ਨਾਲ ਲੋਕ ਜੁੜ ਗਏ। ਮੈਂ ਮੇਰੇ ਬੱਚਿਆਂ ਨੂੰ ਵੀ ਇਹੀ ਕਹਿੰਦੀ ਹਾਂ ਵੀ ਤੁਸੀਂ ਆਪਦੀ ਉਮਰ ਨਾ ਦੇਖੋ, ਉਮਰ ਨਾ ਦੇਖੋ ਤੁਸੀਂ ਆਪਦੀ, ਤੁਸੀਂ ਆਪਦਾ ਕੋਈ ਇਹੋ ਜਿਹਾ ਗੁਰੂ ਧਾਰਨ ਕਰੋ ਜਿਹਦੇ ਨਾਲ ਕਿ ਤੁਹਾਨੂੰ ਇਹ ਪਤਾ ਲੱਗ ਜੇ ਵੀ ਹਾਂਜੀ ਆਪਾਂ ਕਮਾਈ ਕਿਹੜੇ ਲੋਟ ਕਰ ਸਕਦੇ ਹਾਂ। ਹੁਣ ਉਹਨਾਂ ਦੀਆਂ ਪਿੱਛੇ ਜੇ ਕਲਾਸਾਂ ਸੀਗੀਆਂ ਜੀ, ਜਿਹੜਾ ਕਿ ਉਹਨਾਂ ਨੇ ਮਤਲਬ ਕਾਫੀ ਲੋਕ ਉਹਨਾਂ ਦੇ ਨਾਲ ਜੁੜੇ ਸੀ, ਕਾਫੀ ਉਹਨਾਂ ਨੇ ਕਲਾਸਾਂ ਵਧੀਆ ਦਿੱਤੀਆਂ, ਯੂਟਿਊਬ 'ਤੇ ਕੰਮ ਕਰਨਾ ਸਿਖਾਇਆ, ਫੇਸਬੁੱਕ 'ਤੇ ਕੰਮ ਕਰਨਾ ਸਿਖਾਇਆ, ਬਹੁਤ ਸੋਹਣਾ ਕੰਮ ਸਿਖਾਉਂਦੇ ਨੇ ਬੱਚੇ ਉਹ, ਬਹੁਤ ਨਾਈਸ ਪਰਸਨ ਨੇ, ਉਹਨਾਂ ਦੀ ਟੀਮ ਬਣੀ ਹੋਈ ਹੈ। ਤੁਸੀਂ ਵੀ ਉਹਨਾਂ ਤੋਂ ਕੰਮ ਸਿੱਖ ਸਕਦੇ ਹੋ ਜੀ। ਉਹਨਾਂ ਨੇ ਮਤਲਬ ਕਿ ਬਿਜ਼ਨਸ ਮੈਨ ਜਿਹੜੇ ਵਧੀਆ ਬਿਜ਼ਨਸ ਮੈਨ ਨੇ ਟੋਪ ਦੇ, ਉਹਨਾਂ ਨੇ ਉਹ ਵੀ ਬੁਲਾਏ ਜੀ, ਜਿਨ੍ਹਾਂ ਨੇ ਕਿ ਉਹ ਬਿਜ਼ਨਸ ਬਾਰੇ ਦੱਸਿਆ ਸਾਰਾ ਕੁਛ ਅਤੇ ਉਹਨਾਂ ਨੇ ਸਮਝਾਇਆ ਵੀ ਆਪਾਂ ਬਿਜ਼ਨਸ ਕਿਵੇਂ ਚਲਾ ਸਕਦੇ ਹਾਂ, ਕਿਹਦੇ ਥਰੂ ਚਲਾ ਸਕਦੇ ਹਾਂ ਆਪਾਂ, ਕਿਵੇਂ ਆਪਾਂ ਪੈਸਾ ਜੋੜ ਸਕਦੇ ਹਾਂ, ਕਿਵੇਂ ਆਪਾਂ ਮਤਲਬ ਕਿ ਆਪਣੇ ਬਿਜ਼ਨਸ ਨੂੰ ਆਪਾਂ ਫੈਲਾ ਸਕਦੇ ਹਾਂ, ਉਹਦਾ ਤਰੀਕੇ ਕੀ ਕੀ ਨੇ। ਐਵੇਂ ਸਿਆਣੇ ਕਹਿੰਦੇ ਹੁੰਦੇ ਜੀ, ਗੁਰੂ ਬਿਨਾਂ ਗਿਆਨ ਨਹੀਂ ਹੁੰਦਾ। ਆਪਾਂ ਘਰੇ ਬੈਠੇ ਕੋਈ ਵੱਡੇ ਨਹੀਂ ਹੁੰਦੇ, ਆਪਾਂ ਵੀ ਚਾਰ ਭੈਣ ਭਰਾਵਾਂ ਦੇ ਨਾਲ ਵੱਡੇ ਆ। ਘਰੇ ਤਾਂ ਫਿਰ ਮੈਂ ਬੈਠੀ ਸੀ, ਮੈਨੂੰ ਕੋਈ ਨਹੀਂ ਜਾਣਦਾ ਸੀ। ਅੱਜ ਜਿਹੜੇ ਕਿ ਮੈਨੂੰ ਪੰਜਾਬ ਦੇ ਲੋਕ ਇਹ ਕਹਿੰਦੇ ਆ ਵੀ ਰਾਜਸਥਾਨ ਦੇ ਵਿੱਚ ਕੋਈ ਪੰਜਾਬਣ ਰਹਿੰਦੀ ਹੈ, ਤਾਂ ਉਹ ਕੌਣ ਹੈ ਜੀ? ਉਹ ਹੈ ਜੀ ਅਮਰਤ ਢਿੱਲੋਂ। ਮੈਨੂੰ ਕਹਿੰਦੇ ਨੇ ਜੀ ਸਾਰੇ, ਮੈਨੂੰ ਕਮੈਂਟ ਆਉਂਦੇ ਨੇ, ਮੈਨੂੰ ਬੜਾ ਮਤਲਬ ਵਧੀਆ ਲੱਗਦਾ ਹੈਗਾ, ਬਹੁਤ ਮੇਰਾ ਮ- ਮਨ ਖੁਸ਼ ਹੁੰਦਾ ਉਦੋਂ ਸੁਣ ਕੇ। ਤੁਸੀਂ ਵੀ ਮੇਰੇ ਵਾਂਗੂ ਸਾਰਿਆਂ ਨੂੰ ਮਿਲ ਸਕਦੇ ਹੋ ਜੀ, ਸਾਰਿਆਂ ਨਾਲ ਤੁਸੀਂ ਮਤਲਬ ਕਿ ਸਹਿਚਾਰ ਕਰ ਸਕਦੇ ਹੋ। ਆਪਦੇ ਵਧੀਆ ਪੇਜ ਬਣਾਓ, ਵਧੀਆ ਆਪਦੀ YouTube ਚਲਾਓ, ਵਧੀਆ ਫੇਸਬੁੱਕ ਚਲਾਓ। ਇਹਦਾ ਇਹ ਨਹੀਂ ਹੁੰਦਾ ਜੀ ਵੀ ਆਪਾਂ ਕੋਈ ਗਲਤ ਰੀਲਾਂ ਪਾਉਣੀਆਂ ਨੇ, ਆਪਾਂ ਕੋਈ ਗਲਤ ਵੀਡੀਓ ਪਾਉਣੀ ਹੈ। ਜੋ ਵੀ ਤੁਹਾਡੇ ਅੰਦਰ ਹੁਨਰ ਹੈਗਾ ਨਾ, ਉਹਨੂੰ ਤੁਸੀਂ ਬਾਹਰ ਲੈ ਕੇ ਆਓ।
ਜੋ ਵੀ ਤੁਹਾਨੂੰ, ਮੈਂ ਭੈਣਾਂ ਨੂੰ ਵੀ ਇਹੀ ਕਹਿੰਦੀ ਹਾਂ ਵੀ ਤੁਹਾਨੂੰ ਕੋਈ ਕਢਾਈ ਦਾ, ਤੁਹਾਨੂੰ ਕੋਈ ਸਿਲਾਈ ਦਾ, ਤੁਹਾਨੂੰ ਕੁਕਿੰਗ ਦਾ, ਜਾਂ ਤੁਹਾਨੂੰ ਕੋਈ ਮਤਲਬ ਕਿ ਅੱਜ ਕੱਲ੍ਹ ਕੁੜੀਆਂ ਕਾਗਜ਼ਾਂ ਦੇ ਫੁੱਲ ਬਣਾਈ ਜਾਂਦੀਆਂ ਨੇ, ਪੇਂਟਿੰਗ ਦਾ, ਕੋਈ ਵੀ ਤੁਹਾਡੇ ਵਿੱਚ ਬੇਟਾ ਹੁਨਰ ਹੈਗਾ ਨਾ, ਉਹਨੂੰ ਤੁਸੀਂ ਬਾਹਰ ਕੱਢੋ। ਤੁਸੀਂ ਕਿਸੇ ਨੂੰ ਗੁਰੂ ਧਾਰਨ ਕਰੋਗੇ, ਤੁਸੀਂ ਉਹਨਾਂ ਨਾਲ ਗੱਲਬਾਤ ਕਰੋਗੇ ਤਾਂ ਤੁਹਾਨੂੰ ਆਪੇ ਪਤਾ ਲੱਗ ਜੂ ਵੀ ਆਪਾਂ ਕਿਵੇਂ ਪੇਜ ਚਲਾਉਣਾ, ਕਿਵੇਂ ਇਹਦੀ ਗਰੋਥ ਕਰਨੀ ਹੈਗੀ ਹੈ, ਕਿਵੇਂ ਆਪਾਂ ਵੀਡੀਓ ਪਾਉਣੀਆਂ ਨੇ। ਵਧੀਆ ਸਿੰਪਲ ਸਿੱਧੀਆਂ ਵੀਡੀਓ ਪਾਓ ਜੀ, ਜਿਹੜੀਆਂ ਲੋਕਾਂ ਦੇ ਦਿਲਾਂ 'ਤੇ ਜਾ ਕੇ ਖੁੱਭ ਜਾਣ ਅੰਦਰ ਅਤੇ ਉਹ ਤੁਹਾਨੂੰ ਪਿਆਰ ਕਰਨ ਲੱਗ ਜਾਣ। ਠੀਕ ਹੈ ਨਾ? ਕੋਈ ਨਾ ਕੋਈ ਆਪਾਂ ਵਧੀਆ ਆਪਦਾ ਅੰਦਰੋਂ ਆਪਦਾ ਹੁਨਰ ਭਾਲੋ ਤੁਸੀਂ ਅਤੇ ਉਹ ਹੁਨਰ ਦੇ ਨਾਲ ਤੁਸੀਂ ਕਾਮਯਾਬ ਹੋ ਸਕਦੇ ਹੋ। ਤੁਸੀਂ ਵੀ ਸਾਰੇ ਨੈਟਵਰਕ ਆਪਦਾ ਫੈਲਾ ਸਕਦੇ ਹੋ। ਮੇਰੇ ਵੀਰ ਨੇ, ਉਹਨਾਂ 'ਚ ਵੀ ਬਥੇਰੇ ਹੁਨਰ ਹੁੰਦੇ ਨੇ, ਮੇਰੇ ਬੇਟੇ ਨੇ, ਮੇਰੀਆਂ ਬੱਚੀਆਂ ਨੇ, ਬਥੇਰੇ ਹੁਨਰ ਹੁੰਦੇ ਨੇ ਜੀ, ਜਿਹੜੇ ਕਿ ਆਪਾਂ ਅੰਦਰ ਹੀ ਘੁੱਟ ਕੇ ਰੱਖਦੇ ਹਾਂ। ਸਿਰਫ ਆਪਾਂ ਵੀਡੀਓ ਦੇਖਣ 'ਤੇ ਜ਼ੋਰ ਦੇਈ ਰੱਖਦੇ ਹਾਂ, ਨਾਲੇ ਤਾਂ ਆਪਾਂ ਆਪਦੀ ਨਿਗਾਹ ਘਟਾ ਲੈਂਦੇ ਹਾਂ ਵੀਡੀਓ ਦੇਖਣ 'ਤੇ ਵੀ ਆਓ ਦੇਖ ਲਈ, ਸਕਰੋਲ ਕਰੀ ਚੱਲੋ, ਹੈ ਨਾ। ਪਰ ਮੈਂ ਕਹਿੰਦੀ ਹਾਂ ਵੀ ਉਹ ਟਾਈਮ ਤੁਸੀਂ ਆਪਦਾ ਕੰਮ 'ਤੇ ਲਾਓ। ਮੈਂ ਤਾਂ ਤੁਹਾਨੂੰ ਸਾਰਿਆਂ ਨੂੰ ਇਹੀ ਕਹਿੰਦੀ ਹਾਂ ਵੀ ਤੁਸੀਂ ਕਾਮਯਾਬ ਹੋ ਬੱਚੋ, ਤੁਸੀਂ ਬਾਹਰ ਨਿਕਲੋ, ਤੁਹਾਨੂੰ ਦੁਨੀਆਂਦਾਰੀ ਦਾ ਪਤਾ ਲੱਗੇ। ਕੱਲੀਆਂ ਡਿਗਰੀਆਂ ਬੇਟਾ ਕੁਛ ਨਹੀਂ ਕਰਦੀਆਂ ਹੁੰਦੀਆਂ। ਡਿਗਰੀਆਂ ਲੈ ਕੇ ਵਿਚਾਰੇ ਬੱਚੇ ਬਥੇਰੇ ਬੇਰੁਜ਼ਗਾਰ ਫਿਰਦੇ ਨੇ। ਡਿਗਰੀ ਨਾਲੋਂ ਪ੍ਰੈਕਟੀਕਲ ਜ਼ਿਆਦਾ ਹੋਣਾ ਜ਼ਿਆਦਾ ਜ਼ਰੂਰੀ ਹੈ ਜੀ। ਪ੍ਰੈਕਟੀਕਲ ਕਰੋ ਤੁਸੀਂ, ਕੰਮ ਦਾ ਕਿਸੇ ਦਾ ਵੀ ਕਰਨਾ ਹੈਗਾ, ਤੁਸੀਂ ਉਹਦੇ ਬਾਰੇ ਸੋਚ ਵਿਚਾਰ ਕਰੋ। ਤੁਸੀਂ ਕਿਸੇ ਨੂੰ ਮਿਲੋਗੇ, ਤੁਸੀਂ ਕਿਸੇ ਨਾਲ ਗੱਲਬਾਤ ਕਰੋਗੇ ਤਾਂ ਤੁਹਾਡਾ ਕੰਮ ਬਹੁਤ ਵਧੀਆ ਵੱਧ ਜੂਗਾ। ਇਹ ਮੈਨੂੰ ਉਹਨਾਂ ਨੇ ਨਹੀਂ ਕਿਹਾ ਵੀ ਸਾਡੇ ਬਾਰੇ ਬੋਲੋ, ਕਿਤੇ ਤੁਹਾਡੇ ਦਿਮਾਗ ਦੇ ਵਿੱਚ ਇਹ ਵੀ ਕਈ ਵਾਰੀ ਬੰਦੇ ਦੇ ਗੱਲ ਯਾਦ ਆ ਜਾਂਦੀ ਹੈ। ਮੈਂ ਤਾਂ ਅੱਜ ਉਹਨਾਂ ਦੇ ਕੰਮ ਤੋਂ ਖੁਸ਼ ਹੋ ਕੇ, ਅੱਜ ਮੇਰਾ ਹੰਡਰਡ ਕੇ ਪਲੱਸ ਮੇਰੇ ਫੋਲੋਵਰ ਨੇ ਜੀ, ਅੱਜ ਮੈਂ ਉਹਨਾਂ ਤੋਂ ਖੋ ਮਤਲਬ ਉਹਨਾਂ ਦੇ ਕੰਮ ਤੋਂ ਖੁਸ਼ ਹੋ ਕੇ, ਜਿਹੜੀ ਕਿ ਉਹਨਾਂ ਦੀ ਸੋਚ ਆ, ਪਹਿਲੀ ਗੱਲ ਤਾਂ ਉਹ ਕਿਸੇ ਦੀ ਗਲਤ ਗੱਲ ਨਹੀਂ ਕਰਦੇ, ਨਾ ਉਹ ਕਿਸੇ ਨੂੰ ਗਲਤ ਰਾਏ ਦਿੰਦੇ ਨੇ। ਮੈਂ ਕਹਿੰਦੀ ਹਾਂ ਵੀ ਤੁਸੀਂ ਵੀ ਉਹਨਾਂ ਦੀ ਅਗਰ ਕਲਾਸ ਜੁਆਇਨ ਕਰਨੀ ਆ, ਤੁਸੀਂ ਵੀ ਉਹਨਾਂ ਦੇ ਨਾਲ ਜੁੜਨਾ ਤਾਂ ਉਹਨਾਂ ਦਾ ਗਰੁੱਪ ਬਣਿਆ ਹੋਇਆ ਜੀ ਇੱਕ, ਤੁਸੀਂ ਉਹਨਾਂ ਦੇ ਗਰੁੱਪ 'ਚ ਜੁੜ ਸਕਦੇ ਹੋ। ਉਹਨਾਂ ਦੀਆਂ ਕਲਾਸਾਂ ਲੱਗਦੀਆਂ ਹੁੰਦੀਆਂ ਨੇ। ਹੁਣ ਵੀ ਸ਼ਾਇਦ ਉਹਨਾਂ ਦੀਆਂ ਕਲਾਸਾਂ ਨੇ ਜੀ, ਮੇਰੇ ਖਿਆਲ 'ਚ ਸ਼ਾਇਦ ਮੈਂ ਸੁਣਿਆ ਸੀ ਵੀ ਤਿੰਨ ਤਰੀਕ ਤੋਂ ਉਹਨਾਂ ਦੀਆਂ ਕਲਾਸਾਂ ਸ਼ੁਰੂ ਆ। ਅਗਰ ਤੁਸੀਂ ਵੀ ਉਹਨਾਂ ਦੀਆਂ ਕਲਾਸਾਂ ਸ਼ੁਰੂ ਕਰਨੀਆਂ ਨੇ ਤਾਂ ਤੁਸੀਂ ਵੀ ਉਹਨਾਂ ਨਾਲ ਗੱਲ ਕਰ ਸਕਦੇ ਹੋ ਜੀ। ਉਹਨਾਂ ਦਾ ਨਾਮ ਵੀ ਮੈਂ ਮਤਲਬ ਕਿ ਨਾਮ ਅਤੇ ਫੋਨ ਮੈਂ ਆਪਣੇ ਵੀਡੀਓ ਦੇ ਵਿੱਚ ਮੈਂਸ਼ਨ ਕਰ ਦੂੰਗੀ, ਤੁਸੀਂ ਜਾ ਕੇ ਉਸ ਨੰਬਰ 'ਤੇ ਕਾਲ ਕਰੋ। ਬੱਚਾ ਜੋ ਵੀ ਹੈਗੇ ਮੇਰੇ ਬੱਚੇ, ਮੇਰੀਆਂ ਬੇਟੀਆਂ, ਕਿਸੇ ਨੇ ਕਾਮਯਾਬ ਹੋਣਾ, ਕੋਈ ਜ਼ਰੂਰੀ ਨਹੀਂ ਵੀ ਆਪਾਂ ਚਿਹਰੇ ਦਿਖਾ ਕੇ ਹੋਣਾ। ਉਹਨਾਂ ਕੋਲੇ ਬਹੁਤ ਤਰੀਕੇ ਨੇ ਜਿਹੜੇ ਤੁਹਾਨੂੰ ਦੱਸ ਦੇਣਗੇ, ਕਿਉਂਕਿ ਮੈਨੂੰ ਤਾਂ ਇੰਨੇ ਨਹੀਂ ਆਉਂਦੇ। ਮੈਨੂੰ ਤਾਂ ਸਿਰਫ ਇੰਨਾ ਆਉਂਦਾ ਵੀ ਹਾਂ ਮੈਂ ਘਰੇਲੂ ਨੁਸਖਿਆਂ 'ਤੇ ਮੇਰਾ ਚੈਨਲ ਹੈ ਜੀ, ਬਾਕੀ ਮੇਰਾ ਦਵਾਈਆਂ 'ਤੇ ਹੈ, ਉਹ ਮੈਂ ਦਵਾਈਆਂ ਬਾਰੇ ਦੱਸ ਦਿੰਦੀ ਹਾਂ। ਬਾਕੀ ਮੈਨੂੰ ਇੰਨਾ ਨਹੀਂ ਪਤਾ ਜੀ ਵੀ ਉਹਨਾਂ ਦੀ ਕੀ ਸਿਸਟਮ ਆ, ਉਹ ਕਿਵੇਂ ਬੰਦੇ ਨੂੰ ਗਾਈਡ ਕਰਦੇ ਨੇ।
ਇੰਨਾ ਵਧੀਆ ਗਾਈਡ ਕਰਦੇ ਆ ਕਿ ਉਹ ਬੰਦਾ ਮਤਲਬ ਕਿ ਮਹੀਨੇ ਦੇ ਵਿੱਚ ਉਹਦਾ ਮਹੀਨੇ 'ਚ ਗਰੋਥ ਕਰਦਾ ਉਹਦਾ ਪੇਜ ਜਾਂ ਦੋ ਮਹੀਨਿਆਂ 'ਚ ਕਰਦਾ। ਜਦੋਂ ਉਹਨਾਂ ਦੇ ਮਤਲਬ ਪੇਜ ਮੋਨੀਟਾਈਜ਼ ਹੋ ਗਿਆ ਤਾਂ ਉਦੋਂ ਹੀ ਤੁਹਾਨੂੰ ਕਮਾਈ ਆਉਣੀ ਸ਼ੁਰੂ ਹੋ ਜਾਊਗੀ। ਮੈਂ ਕਹਿੰਦੀ ਹਾਂ ਪਹਿਲੇ ਮਹੀਨੇ ਤੋਂ ਬੰਦਾ ਪੰਦਰਾਂ ਪੰਦਰਾਂ ਵੀਹ ਵੀਹ ਹਜ਼ਾਰ ਰੁਪਈਆ ਕਮਾਉਣਾ ਸ਼ੁਰੂ ਕਰ ਦਿੰਦਾ ਹੈਗਾ ਤੇ ਬਾਅਦ ਦੇ ਵਿੱਚ ਤਾਂ ਕੋਈ ਗਿਣਤੀ ਨਹੀਂ ਰਹਿੰਦੀ ਵੀ ਕਿੰਨੇ ਕੁ ਲੱਖ ਤੇ ਜਾ ਕੇ ਖੜਦਾ ਜੀ ਕੰਮ ਮਹੀਨੇ ਦਾ। ਤੇ ਮੈਂ ਮੇਰੇ ਬੱਚਿਆਂ ਨੂੰ, ਮੇਰੀਆਂ ਬੇਟੀਆਂ ਨੂੰ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਵੀ ਤੁਸੀਂ ਵੀ ਉੱਧਰ ਉਹਨਾਂ ਨਾਲ ਜੁੜੋ, ਉਹਨਾਂ ਨਾਲ ਜੁੜ ਕੇ ਤੁਸੀਂ ਆਪਦੇ ਪੇਜ ਬਣਾਓ, ਆਪਦੀ YouTube channel ਬਣਾਓ ਜੀ, ਆਪਦਾ Facebook ਬਣਾਓ ਜੀ। ਤੁਸੀਂ ਉਹਨਾਂ ਨਾਲ ਜਦੋਂ ਗੱਲ ਕਰੋਗੇ ਤੁਹਾਨੂੰ ਆਪੇ ਹੀ ਉਹ ਸਾਰਾ ਕੁਝ ਸਮਝਾ ਦੇਣਗੇ, ਤੁਹਾਨੂੰ ਗਾਈਡ ਕਰ ਦੇਣਗੇ ਉਹ ਸਾਰਾ ਕੁਝ। ਤੇ ਵਧੀਆ ਉਹਨਾਂ ਦਾ ਆਫਿਸ ਬਣਿਆ ਹੋਇਆ ਜੀ, ਜਿਹੜਾ ਕਿ ਮੂਸੇ ਵਾਲੀਆਂ ਕੈਂਚੀਆਂ ਜੀ, ਉਹਨਾਂ ਤੇ ਕੈਂਚੀਆਂ ਤੇ ਉਹਨਾਂ ਦਾ ਆਫਿਸ ਹੈ ਜੀ, ਗੁਰੀ ਘਰਾਂਗਣਾ ਦੇ ਨਾਮ ਤੋਂ। ਉਹਨਾਂ ਦੇ ਆਫਿਸ 'ਚ ਜਾ ਕੇ ਤੁਸੀਂ ਮਿਲ ਸਕਦੇ ਹੋ ਤੇ ਉਹਨਾਂ ਨਾਲ ਫੋਨ ਤੇ ਵੀ ਗੱਲ ਕਰ ਸਕਦੇ ਹੋ ਜੀ। ਉਹ ਬੱਚੇ ਦਾ ਮਤਲਬ ਬੇਟੇ ਦਾ ਨੰਬਰ ਆਪਾਂ ਪਾ ਦਿਆਂਗੇ, ਉਹ ਬੱਚੇ ਦਾ ਨਾਮ ਸੰਦੀਪ ਸਿੰਘ ਹੈ, ਉਹਦਾ ਨੰਬਰ ਪਾ ਦਿਆਂਗੇ ਜੀ, ਉਹਨਾਂ ਨਾਲ ਵੀ ਤੁਸੀਂ ਗੱਲ ਕਰ ਸਕਦੇ ਹੋ ਆਪਣੀ ਵੀਡੀਓ ਤੇ। ਚਲੋ ਮੈਂ ਸੋਚਦੀ ਹਾਂ ਵੀ ਕਿਸੇ ਦਾ ਭਲਾ ਹੋਵੇ, ਕੋਈ ਬੱਚੇ ਨਾਲੇ ਤਾਂ ਉਹ ਕੰਮ ਲੱਗ ਜਾਣ, ਬੇਰੋਜ਼ਗਾਰ ਨਾ ਰਹਿਣ, ਬੇਰੋਜ਼ਗਾਰ ਨਾ ਰਹਿਣ ਬੱਚੇ, ਆਪੋ ਆਪਣੀ ਜਗ੍ਹਾ ਤੇ ਸੈੱਟ ਹੋ ਜਾਣ। ਜਦੋਂ ਆਪਾਂ ਆਪਦੇ ਕੰਮ ਲੱਗ ਜਾਂਦੇ ਹਾਂ ਜੀ, ਫਿਰ ਆਪਾਂ ਨੂੰ ਕੋਈ ਟੈਨਸ਼ਨ ਨਹੀਂ ਰਹਿੰਦੀ। ਇੱਕ ਤਾਂ ਬੰਦਾ ਮਾਇੰਡ ਫਰੀ ਹੋ ਜਾਂਦਾ, ਟੈਨਸ਼ਨ ਫਰੀ ਹੋ ਜਾਂਦਾ। ਦੁਨੀਆਦਾਰੀ ਦੇ ਵਿੱਚ ਆਪਾਂ ਨੂੰ ਸੌ ਤਰ੍ਹਾਂ ਦੀਆਂ depresion ਚੋਂ ਆਪਾਂ ਨਿਕਲ ਜਾਂਦੇ ਹਾਂ ਜੀ। ਜਦੋਂ ਵੀ ਕੋਈ ਕੰਮ ਕਰਨਾ ਉਦੋਂ ਕੋਈ ਗੁਰੂ ਧਾਰਨ ਜ਼ਰੂਰ ਕਰੋ ਜੀ, ਤੁਸੀਂ ਕਾਮਯਾਬ ਹੋਵੋਗੇ। ਮੈਨੂੰ ਪਤਾ ਵੀ ਤੁਸੀਂ ਹੰਡਰਡ ਪਰਸੈਂਟ ਕਾਮਯਾਬ ਹੋਵੋਗੇ। ਤੇ ਮੇਰੀਆਂ ਗੱਲਾਂ ਵੀ ਤੁਹਾਨੂੰ ਇਹ ਵਧੀਆ ਲੱਗੀਆਂ ਹੋਣਗੀਆਂ ਅੱਜ ਵਾਲੀਆਂ, ਹਨਾ। ਹੁਣ ਤੁਸੀਂ ਇਹ ਨਾ ਕਹਿ ਦਿਓ ਵੀ ਆਂਟੀ ਸਾਨੂੰ ਘਰੇਲੂ ਨੁਸਖੇ ਦੱਸਦੀ ਦੱਸਦੀ ਕੀ ਦੱਸਣ ਲੱਗ ਗਈ। ਇਹ ਵੀ ਤੁਹਾਡੇ ਸਿਹਤ ਸੰਬੰਧੀ ਦੱਸੀਆਂ ਨੇ ਆਪਾਂ, ਜਿਹੜੀਆਂ ਕਿ ਤੁਹਾਡੀ ਸਿਹਤ ਨੂੰ ਇਹਨਾਂ ਨੇ ਤੰਦਰੁਸਤ ਰੱਖਣਾ ਹੈਗਾ, ਤੁਹਾਨੂੰ ਕਾਮਯਾਬ ਬਣਾਉਣਾ ਹੈਗਾ ਇਹਨਾਂ ਨੇ। ਅਗਰ ਤੁਸੀਂ ਇੱਕ ਵਾਰੀ ਇਹ ਰਾਹ ਫੜ ਲਿਆ ਨਾ, ਮੈਨੂੰ ਲੱਗਦਾ ਵੀ ਤੁਸੀਂ ਬਹੁਤ ਕੁਝ ਬਣ ਜਾਓਗੇ ਤੇ ਬਹੁਤ ਮਤਲਬ ਤੁਹਾਨੂੰ ਖੁਸ਼ੀ ਮਹਿਸੂਸ ਹੋਊਗੀ ਉਸ ਚੀਜ਼ ਦੀ। ਕਿਉਂਕਿ ਆਪਾਂ WhatsApp ਦੇ ਸਟੇਟਸ ਤੇ ਬਸ ਉੱਥੋਂ ਨਿਰਭਰ ਰਹਿ, ਉੱਥੇ ਤੱਕ ਹੀ ਰਹਿ ਜਾਂਦੇ ਹਾਂ ਜੀ ਵੀ ਆਪਣਾ ਅੱਜ ਮੈਂ ਸਟੇਟਸ ਪਾਇਆ ਤੇ ਉਹ ਕਿੰਨੇ ਜਾਣਿਆਂ ਨੇ ਦੇਖ ਲਿਆ ਮੇਰਾ, ਅੱਜ ਮੈਂ ਫਲਾਣੇ ਨਾਲ ਮੇਰੀ ਲਾਗ ਡਾਟ ਹੋ ਗਈ, ਉਹਦੇ ਵਿਰੁੱਧ ਪਾ ਦਿਓ ਜੀ। ਨਹੀਂ, ਇਹੋ ਜਿਹਾ ਕੰਮ ਆਪਾਂ ਕੋਈ ਨਹੀਂ ਕਰਨਾ। ਆਪਾਂ ਪੰਜਾਹ ਕੁ ਜਾਣਿਆਂ ਦੇ, ਅੱਜ ਮੇਰਾ ਸੱਠ ਨੇ ਦੇਖ ਲਿਆ, ਫਿਰ ਆਪਾਂ ਸਟੋਰੀਆਂ ਲਾਉਣ ਲੱਗ ਜਾਂਦੇ, ਲੈ ਅੱਜ ਮੇਰਾ ਸਟੇਟਸ ਡੇਢ ਸੌ ਨੇ ਦੇਖ ਲਿਆ। ਤੇ ਕਿੱਥੋਂ ਜਦੋਂ ਆਪਾਂ ਇਹ ਕੰਮ ਚਲਾ ਲਿਆ ਜੀ, ਆਪਾਂ ਨੂੰ ਪਤਾ ਨਹੀਂ ਕਿੰਨੇ ਕੁ ਲੱਖਾਂ ਨੇ, ਮਿਲੀਅਨ ਬੰਦਿਆਂ ਨੇ ਦੇਖਣਾ। ਮੇਰੀਆਂ ਵੀਡੀਓ ਜਾਂਦੀਆਂ ਜੀ, ਕੋਈ ਮਿਲੀਅਨ ਤੇ ਚਲੀ ਜਾਂਦੀ ਹੈ, ਕੋਈ ਦੋ ਪੁਆਇੰਟ ਪੰਜ ਮਿਲੀਅਨ ਹੋ ਗਈ ਜੀ, ਕੋਈ ਕਿੰਨੀ ਹੋ ਗਈ ਜੀ, ਉਹ ਕਿੰਨੇ ਲੱਖਾਂ ਬੰਦੇ ਮੈਨੂੰ ਦੇਖਦੇ ਆ। ਅਗਰ ਦੋ ਪੁਆਇੰਟ ਪੰਜ ਮਿਲੀਅਨ ਹੋ ਗਈ ਤਾਂ ਪੱਚੀ ਲੱਖ ਬੰਦੇ ਨੇ ਮੈਨੂੰ ਦੇਖ ਲਿਆ ਜੀ। ਤੇ ਮੈਨੂੰ ਘਰੇ ਬੈਠੀ ਨੂੰ ਮੈਨੂੰ ਪੱਚੀ ਬੰਦੇ ਹੀ ਨਹੀਂ ਜਾਣਦੇ, ਤੇ ਕਿੱਥੇ ਪੱਚੀ ਲੱਖ ਬੰਦੇ ਨੇ ਮਤਲਬ ਆਪਾਂ ਨੂੰ ਦੇਖਣਾ। ਤੇ ਉਹਨਾਂ ਨੇ ਆਪਣੇ ਉੱਤੇ ਨੰਬਰ ਦਿੱਤਾ ਹੁੰਦਾ, ਆਪਾਂ ਨੂੰ ਕਾਲ ਕਰਨੀ ਤੇ ਆਪਣੇ ਤੋਂ ਪੁੱਛਣਾ। ਚਲੋ ਭਾਵੇਂ ਮੈਂ ਫ੍ਰੀ ਦੱਸਦੀ ਹਾਂ, ਚਲੋ ਮੇਰੀ ਕਿਸੇ ਨਾਲ ਮੁਲਾਕਾਤ ਤਾਂ ਹੁੰਦੀ ਹੈ ਨਾ।
ਤੁਸੀਂ ਕੁਛ ਵੀ ਕੰਮ ਚਲਾ ਸਕਦੇ ਹੋ। ਤੁਹਾਨੂੰ ਉਹ ਜਦੋਂ ਤੁਸੀਂ ਇੱਕ ਵਾਰੀ ਉਹਨਾਂ ਨੂੰ ਜਾ ਕੇ ਮਿਲੋਗੇ ਨਾ, ਤਾਂ ਤੁਹਾਨੂੰ ਉਹ ਮੈਂ ਕਹਿੰਦੀ ਹਾਂ ਪੰਦਰਾਂ ਵੀਹ ਤੁਹਾਨੂੰ ਦੱਸ ਦੇਣਗੇ ਉਹ, ਮਤਲਬ ਕੰਮ ਵੀ ਇਸ ਤਰ੍ਹਾਂ ਕਰੋ ਜੀ, ਇਸ 'ਚ ਕਮਾਈ ਆ, ਇਸ ਤਰ੍ਹਾਂ ਕਰੋ ਜੀ, ਇਸ 'ਚ ਕਮਾਈ ਆ, ਇਸ ਤਰ੍ਹਾਂ ਕਰੋ, ਇਸ 'ਚ ਕਮਾਈ ਹੈ। ਸਾਰੇ ਤਰੀਕੇ ਤੁਹਾਨੂੰ ਉਹਨਾਂ ਨੇ ਉੱਥੇ ਸਮਝਾ ਦੇਣੇ ਨੇ। ਇੱਕ ਵਾਰੀ ਮੇਰੇ ਬੱਚੇ, ਮੇਰੀਆਂ ਬੇਟੀਆਂ, ਮੇਰੇ ਵੀਰ, ਮੇਰੇ ਭਰਾ, ਜਿਨ੍ਹਾਂ ਨੇ ਵੀ ਕਾਮਯਾਬ ਹੋਣਾ, ਇੱਕ ਵਾਰੀ ਉਹਨਾਂ ਨੂੰ ਜ਼ਰੂਰ ਮਿਲਣ। ਮੈਨੂੰ ਉਹਨਾਂ ਦਾ ਕੰਮ ਬਹੁਤ ਪਸੰਦ ਆਇਆ ਅਤੇ ਅਗਰ ਮੈਨੂੰ ਪਸੰਦ ਆਇਆ ਤਾਂ ਮੈਨੂੰ ਪਤਾ ਵੀ ਤੁਹਾਨੂੰ ਵੀ ਉਹ ਵਧੀਆ ਲੱਗੂਗਾ, ਹੈ ਨਾ। ਅਤੇ ਮੈਂ ਤਾਂ ਕਰਕੇ ਤੁਹਾਡੇ ਨਾਲ ਇਹ ਗੱਲ ਸਾਂਝੀ ਕੀਤੀ ਹੈ ਜੀ ਵੀ ਦਿਲ ਦੇ ਵਿੱਚੋਂ, ਦਿਮਾਗ ਦੇ ਵਿੱਚੋਂ ਇਹ ਕੱਢ ਦਿਓ ਤੁਸੀਂ ਵੀ ਅਸੀਂ ਕਾਮਯਾਬ ਨਹੀਂ ਹੋਏ ਜਾਂ ਅਸੀਂ ਸਾਡਾ ਹੁਣ ਕੀ ਬਣਨ ਲੱਗਿਆ। ਕੁਛ ਨਹੀਂ ਹੁੰਦਾ ਜੀ। ਤੁਸੀਂ ਇੱਕ ਵਾਰੀ ਆਪਦਾ ਮਤਲਬ ਕਿ ਕਮਰ ਕੱਸ ਲਓ ਅਤੇ ਆਪਦੀ ਖੜ੍ਹੇ ਹੋ ਜਾਓ ਅਤੇ ਤਿਆਰ ਹੋ ਜਾਓ। ਇੱਕ ਵਾਰੀ ਉਹਨਾਂ ਨੂੰ ਜ਼ਰੂਰ ਫੋਨ ਕਰੋ, ਮਿਲੋ ਉਹਨਾਂ ਨੂੰ ਜਾ ਕੇ, ਉਹਨਾਂ ਦੀਆਂ ਕਲਾਸਾਂ ਅਟੈਂਡ ਕਰੋ। ਬਹੁਤ ਸੋਹਣੇ ਉਹ ਕੋਰਸ ਦੇ ਰਹੇ ਨੇ। ਜਦੋਂ ਤੁਸੀਂ ਇੱਕ ਵਾਰੀ ਉਹਨਾਂ ਦੀਆਂ ਕਲਾਸਾਂ ਲਾਉਣੀਆਂ ਸ਼ੁਰੂ ਕਰਤੀਆਂ, ਤੁਹਾਨੂੰ ਹਰੇਕ ਆਪਾਂ ਨੂੰ, ਮੈਂ ਕਹਿੰਦੀ ਹਾਂ ਵੀ ਮੈਨੂੰ ਉਹ ਐਪਲੀਕੇਸ਼ਨਾਂ ਦਾ ਹੀ ਨਹੀਂ ਪਤਾ ਸੀਗਾ ਜਿਹੜੀਆਂ ਮੈਂ ਉਹਨਾਂ ਤੋਂ ਸੁਣਦੀ ਹਾਂ ਅਤੇ ਮੈਂ ਡਾਊਨਲੋਡ ਕਰਦੀ ਹਾਂ ਅਤੇ ਮੈਂ ਵਰਤ ਲੈਂਦੀ ਹਾਂ। ਅੱਜ ਮੈਂ ਕਹਿੰਦੀ ਹਾਂ ਵੀ ਇੱਕ ਪਾਸੇ ਮੈਂ ਕਹਿੰਦੀ ਹਾਂ ਵੀ ਕੰਪਿਊਟਰ ਟੀਚਰ ਬੈਠਾ ਹੋਵੇ ਅਤੇ ਇੱਕ ਪਾਸੇ ਮੈਂ ਬੈਠੀ ਹੋਵਾਂ, ਮੈਨੂੰ ਲੱਗਦਾ ਵੀ ਉਹਨੂੰ ਉਹਨਾਂ ਚੀਜ਼ਾਂ ਦਾ ਪਤਾ ਨਹੀਂ ਹੋਣਾ ਜਿਹੜਾ ਅੱਜ ਮੈਨੂੰ ਪਤਾ, ਕਿਉਂਕਿ ਪ੍ਰੈਕਟੀਕਲ ਜ਼ਿਆਦਾ ਬਹੁਤ ਜ਼ਿਆਦਾ ਜ਼ਰੂਰੀ ਹੈ। ਪ੍ਰੈਕਟੀਕਲ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਪ੍ਰੈਕਟੀਕਲ ਨਾਲ ਆਪਾਂ ਅੱਗੇ ਵੱਧ ਜਾਂਦੇ ਹਾਂ ਜੀ। ਅਤੇ ਮੈਂ ਤੁਹਾਨੂੰ ਵੀ ਕਹਿੰਦੀ ਹਾਂ ਵੀ ਤੁਸੀਂ ਵੀ ਬੱਚਾ ਅੱਗੇ ਵਧੋ, ਆਓ ਆਪਾਂ ਵੀ ਕਾਮਯਾਬੀ ਦੀ ਰਾਹ ਨੂੰ ਫੜੀਏ, ਆਪਾਂ ਵੀ ਵਧੀਆ ਵਧੀਆ ਸੋਹਣੀਆਂ ਸੋਹਣੀਆਂ ਵਧੀਆ ਵਧੀਆ ਵੀਡੀਓ ਪਾਈਏ, ਲੋਕ ਆਪਣੀ ਪ੍ਰਸ਼ੰਸਾ ਕਰਨ, ਹੈ ਨਾ। ਅਤੇ ਆਪਾਂ ਕਿਹੜਾ ਕਿਸੇ ਦੀਆਂ ਚੱਕ ਕੇ ਕਾਪੀਆਂ ਕਰਕੇ ਪਾਉਣੀਆਂ, ਕਾਪੀ ਕਰਕੇ ਨਾ ਪਾਓ ਕਿਸੇ ਦੀ, ਆਪਦੀ ਵੀਡੀਓ ਬਣਾਓ, ਸੋਹਣੀ ਬਣਾਓ, ਵਧੀਆ ਬਣਾਓ ਅਤੇ ਕਾਮਯਾਬ ਹੋ। ਜਦੋਂ ਕਹਿੰਦੇ ਹੁੰਦੇ ਆ ਨਾ, ਖਰਬੂਜੇ ਨੂੰ ਦੇਖ ਕੇ ਖਰਬੂਜਾ ਰੰਗ ਵਟਾਉਂਦਾ, ਇਹ ਕਹਾਵਤ ਤਾਂ ਤੁਸੀਂ ਸਾਰਿਆਂ ਨੇ ਸੁਣੀ ਹੋਣੀ ਹੈ ਵੀ ਖਰਬੂਜੇ ਨੂੰ ਦੇਖ ਕੇ ਖਰਬੂਜਾ ਰੰਗ ਵਟਾਉਂਦਾ। ਉਸੇ ਤਰ੍ਹਾਂ ਜੇ ਆਪਾਂ ਚੰਗੇ ਬੰਦੇ ਦੀ ਸੰਗਤ ਕਰਾਂਗੇ ਤਾਂ ਆਪਣੇ ਵੀ ਦਿਨ ਚੰਗੇ ਆ ਜਾਂਦੇ ਨੇ। ਨਹੀਂ ਮੈਨੂੰ ਕੌਣ ਜਾਣਦਾ ਸੀ, ਮੈਂ ਕਿਹਨੂੰ ਜਾਣਦੀ ਸੀ, ਮੈਨੂੰ ਤਾਂ ਪਤਾ ਹੀ ਨਹੀਂ ਸੀ ਵੀ ਫੋਨ ਕਿੱਦਾਂ ਚੱਲਦੇ ਹੁੰਦੇ, ਬਸ ਇੰਨਾ ਪਤਾ ਸੀ ਫੇਸਬੁੱਕ ਚੱਲਦੀ ਹੈ, ਆਪਾਂ ਵੀਡੀਓ ਪਾਈ ਤੇ ਅੱਗੇ ਟਪਾਈ। ਉਹ ਵੀ ਬਾਅਦ 'ਚ ਮੈਨੂੰ ਉਹਨਾਂ ਨੇ ਦੱਸਿਆ, ਕਹਿੰਦੇ ਜੀ ਤੁਹਾਡੀਆਂ ਜਿਹੜੀਆਂ ਵੀਡੀਓ ਨੇ ਨਾ, ਇਹ ਤੁਹਾਡੀਆਂ ਸਹੀ ਨਹੀਂ ਹੈਗੀਆਂ, ਇਹਨਾਂ ਨੂੰ ਤੁਸੀਂ ਡਿਲੀਟ ਕਰ ਦਿਓ, ਤੁਸੀਂ ਆਪਦੀਆਂ ਵੀਡੀਓ ਇਸ ਤਰ੍ਹਾਂ ਪਾਓ। ਅਤੇ ਜੇ ਮੈਨੂੰ ਉਹ ਗੁਰੂ ਨਾ ਮੈਂ ਉਹ ਧਾਰੇ ਹੁੰਦੇ ਤਾਂ ਮੈਨੂੰ ਕਿੱਥੋਂ ਗਿਆਨ ਆਉਣਾ ਸੀ। ਮੈਂ ਤਾਂ ਦੱਬੀ ਤੁਰੀ ਆਉਂਦੀ ਸੀ, ਕੰਮ ਚੱਕੀ ਤੁਰੀ ਆਉਂਦੀ ਸੀ, ਜਿਹਦੀ ਵੀਡੀਓ ਦੇਖੀ ਸੋਹਣੀ ਲੱਗੀ, ਗੀਤ ਗਾਉਂਦੀਆਂ ਦੇਖੀਆਂ, ਉਹ ਚੱਕ ਕੇ ਉਹ ਕਰਤੀ ਪਾਤੀ, ਉਹਦੇ ਵਿੱਚ ਮੈਨੂੰ ਕੋਈ ਗਿਆਨ ਨਹੀਂ ਸੀ ਜੀ। ਆਪਾਂ ਉਹ ਬੱਚਿਆਂ ਨੂੰ ਮਿਲੇ, ਉਹ ਬੱਚਿਆਂ ਨਾਲ ਆਪਾਂ ਗੱਲ ਕੀਤੀ, ਬਹੁਤ ਬੱਚੇ ਨਾਈਸ ਨੇ ਉਹ, ਨਾਈਸ ਪਰਸਨ ਨੇ ਉਹ, ਉਹਨਾਂ ਦੀ ਟੀਮ ਬਹੁਤ ਵਧੀਆ ਹੈ। ਜੋ ਵੀ ਉਹਨਾਂ ਦੀ ਟੀਮ ਦੇ ਵਿੱਚ ਆਉਂਦਾ ਹੈ, ਮੈਂ ਕਹਿੰਦੀ ਹਾਂ ਪੰਜਾਬੀ ਭਾਸ਼ਾ ਦੇ ਵਿੱਚ, ਸ਼ੁੱਧ ਭਾਸ਼ਾ ਦੇ ਵਿੱਚ ਉਹ ਸਮਝਾਉਂਦੇ ਆ, ਕੋਈ ਉਹ ਇੰਗਲਿਸ਼ ਦਾ ਵਰਡ ਯੂਜ ਨਹੀਂ ਕਰਦੇ ਹੈਗੇ ਵੀ ਆਪਾਂ ਨੂੰ ਸਮਝ ਹੀ ਨਾ ਆਵੇ। ਅਨਪੜ੍ਹ ਤੋਂ ਅਨਪੜ੍ਹ ਬੰਦਾ, ਮੈਂ ਕਹਿੰਦੀ ਜਿਹੜਾ ਜਮਾਂ ਅਨਪੜ੍ਹ ਆ ਨਾ, ਮੈਨੂੰ ਲੱਗਦਾ ਵੀ ਅਗਰ ਉਹਨਾਂ ਦੀ ਉਹਨੇ ਸੰਗਤ ਕਰ ਲਈ, ਅਗਰ ਉਹਨਾਂ ਦੀ ਉਹਨਾਂ ਨੇ ਮੀਟਿੰਗ ਲੈ ਲਈ, ਉਹ ਮੈਂ ਕਹਿੰਦੀ ਹਾਂ ਵੀ ਮਹੀਨੇ ਦੇ ਵਿੱਚ ਉਹ ਕਾਮਯਾਬ ਹੋ ਜਾਊਗਾ।
ਬਾਕੀ ਰਹੀ ਗੱਲ ਆਪਾਂ ਆਪਦੇ ਦਿਮਾਗ ਦੇ ਵਿੱਚ ਬਿਠਾਉਣੀ ਆ ਵੀ ਆਪਾਂ ਕਾਮਯਾਬ ਹੋਣਾ। ਠੀਕ ਹੈ ਜੀ, ਮੈਨੂੰ ਲੱਗਦਾ ਵੀ ਤੁਹਾਨੂੰ ਮੇਰੀਆਂ ਗੱਲਾਂ ਇਹ ਵਧੀਆ ਲੱਗੀਆਂ ਹੋਣਗੀਆਂ। ਮੈਨੂੰ ਤੁਸੀਂ ਓਨਾ ਹੀ ਪਿਆਰ ਦੇਵੋਗੇ ਇਸ ਵੀਡੀਓ ਦੇ ਵਿੱਚ ਵੀ ਜਿੰਨਾ ਤੁਸੀਂ ਮੈਨੂੰ ਘਰੇਲੂ ਨੁਸਖਿਆਂ ਤੇ ਤੇ ਮੇਰੀਆਂ ਦਵਾਈ ਵਾਲੀਆਂ ਵੀਡੀਓ ਤੇ ਦਿੰਦੇ ਹੁੰਦੇ ਹੋ। ਮੈਨੂੰ ਉਮੀਦ ਹੈ ਵੀ ਤੁਸੀਂ ਮੈਨੂੰ ਓਨਾ ਹੀ ਪਿਆਰ ਦਿਓਗੇ। ਮੇਰੀ ਵੀਡੀਓ ਤੁਹਾਨੂੰ ਅੱਜ ਦੀ ਕਿਵੇਂ ਲੱਗੀ, ਮੇਰੀਆਂ ਗੱਲਾਂ ਤੁਹਾਨੂੰ ਅੱਜ ਦੀਆਂ ਕਿਵੇਂ ਲੱਗੀਆਂ, ਤੁਸੀਂ ਮੋਟੀਵੇਟ ਇਹਦੇ ਨਾਲ ਹੋਏ ਕਿ ਨਹੀਂ ਹੋਏ, ਕੌਣ ਕੌਣ ਮੇਰੀ ਵੀਡੀਓ ਨੂੰ ਇਹ ਦੇਖ ਰਿਹਾ ਜੀ, ਮੈਨੂੰ ਪਲੀਜ਼ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਤੁਸੀਂ ਕਿੰਨੇ ਮੋਟੀਵੇਟ ਹੁੰਦੇ ਹੋ ਮੇਰੀਆਂ ਵੀਡੀਓ ਸੁਣ ਕੇ, ਮੈਨੂੰ ਪਲੀਜ਼ ਇਹਦੇ ਬਾਰੇ ਜ਼ਰੂਰ ਦੱਸਣਾ ਜੀ, ਕਮੈਂਟ ਕਰਨੇ ਜੀ। ਮੇਰੇ ਬੱਚੇ, ਮੇਰੀਆਂ ਬੇਟੀਆਂ, ਮੇਰੀਆਂ ਵੀਰ, ਮੇਰੀਆਂ ਭੈਣਾਂ, ਜੋ ਵੀ ਮੇਰੀ ਵੀਡੀਓ ਨੂੰ ਸੁਣਦਾ, ਪਲੀਜ਼ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਤਾਂ ਕਿ ਮੈਨੂੰ ਤੁਹਾਡੇ ਪਿਆਰ ਮਿਲਦਾ ਰਹੇ ਤੇ ਮੈਂ ਹੋਰ ਵੀ ਵਧੀਆ ਤੋਂ ਵਧੀਆ ਵੀਡੀਓ ਲੈ ਕੇ ਆਵਾਂ। ਤੇ ਠੀਕ ਹੈ ਜੀ, ਆਪਾਂ ਨੰਬਰ ਮੈਂਸ਼ਨ ਕਰਾਂਗੇ, ਤੁਸੀਂ ਉਸ ਨੰਬਰ ਤੇ ਜਾ ਕੇ ਉਹਨਾਂ ਨਾਲ ਗੱਲ ਕਰ ਸਕਦੇ ਹੋ। ਤੇ ਚਲੋ ਠੀਕ ਹੈ ਜੀ, ਮਿਲਦੇ ਹਾਂ ਫਿਰ ਆਪਾਂ ਹੋਰ ਕਿਸੇ ਵੀਡੀਓ ਦੇ ਨਾਲ। ਤਦ ਤੱਕ ਲਈ ਜੀ ਸਤਿ ਸ਼੍ਰੀ ਅਕਾਲ, ਧੰਨਵਾਦ।